ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ Kitti Arora Vlogs 'ਚ। ਤੇ ਅੱਜ ਅਸੀਂ ਤੁਹਾਨੂੰ ਬਾਈ, ਉੱਨੀ ਤੇ ਤੇਈ, ਯਾਨੀ ਕਿ ਇਹਨਾਂ ਦਾ ਨਾਪ ਹੈਗਾ ਵਾ ਬ੍ਰੈਸਟ ਬਾਈ ਇੰਚ ਤੇ ਕਮਰ ਹੈਗੀ ਉੱਨੀ ਇੰਚ ਤੇ ਹਿੱਪ ਹੈਗੀ ਤੇਈ ਇੰਚ। ਬਾਈ ਬ੍ਰੈਸਟ ਵਾਲਿਆਂ ਦੀ ਕਾਟ ਦੱਸਣ ਜਾ ਰਹੇ ਹਾਂ ਕਿ ਕਿੰਨੀ ਕਟਾਈ ਕਰੀਦੀ ਆ। ਲਓ ਜੀ, ਆਜੋ ਜੀ, ਦੱਸੀਏ ਤੁਹਾਨੂੰ। ਬਾਈ ਬ੍ਰੈਸਟ ਵਾਲਿਆਂ ਦੀ ਆਪਾਂ ਤੀਰਾ ਲੈਣਾ ਹੈ ਸਾਢੇ ਛੇ, ਠੀਕ ਹੈ ਜੀ, ਤੇ ਮੋਢਾ ਆਪਾਂ ਲੈਣਾ ਵਾ ਸੱਤ ਇੰਚ। ਹੁਣ ਆਪਾਂ ਇਹਨਾਂ ਦੀ ਕਟਾਈ ਕਰਨੀ ਹੈ। ਜਿਹੜੀ ਬੈਕ ਦੀ ਕਟਾਈ ਆ, ਉਹ ਅਸੀਂ ਲਵਾਂਗੇ ਢਾਈ ਇੰਚ। ਹਾਂਜੀ, ਬੈਕ ਦੀ ਕਟਾਈ ਕਰਨੀ ਆਪਾਂ ਤੇ ਆਪਾਂ ਢਾਈ ਇੰਚ ਦੀ ਮਾਰਕਿੰਗ ਕਰ ਲੈਣੀ ਆ, ਜਿੱਥੋਂ ਆਪਾਂ ਗੁਲਾਈ ਦੀ ਸ਼ੇਪ ਦੇਣੀ ਆ। ਤੇ ਇਹ ਆਪਾਂ ਦਿੱਤੀ ਹੋਈ ਹੈ ਸ਼ੇਪ ਢਾਈ ਇੰਚ ਤੇ ਗੁਲਾਈ ਦੀ। ਇਹਨੂੰ ਆਪਾਂ ਜਿੱਥੇ ਸਾਡਾ ਬਾਈ ਆ ਰਿਹਾ ਹੈ, ਯਾਨੀ ਕਿ ਬਾਈ ਦਾ ਅੱਧ ਹੋ ਗਿਆ ਗਿਆਰਾਂ ਇੰਚ, ਠੀਕ ਹੈ ਜੀ। ਗਿਆਰਾਂ ਇੰਚ ਤੇ ਆਪਾਂ ਮਾਰਕਿੰਗ ਕਰ ਲਈ ਤੇ ਆਪਾਂ ਉਹਦੀ ਗੁਲਾਈ ਦੀ ਸ਼ੇਪ ਦੇ ਦਿੱਤੀ, ਠੀਕ ਹੈ ਜੀ। ਉਸ ਤੋਂ ਬਾਅਦ ਫਰੰਟ ਦੀ ਕਟਾਈ ਦੀ ਜੋ ਕਰਨੀ ਆਪਾਂ, ਉਹਦਾ ਆਪਾਂ ਮਾਰਕਿੰਗ ਕੀਤੀ ਹੈ ਡੇਢ ਇੰਚ ਤੇ, ਠੀਕ ਹੈ। ਡੇਢ ਇੰਚ ਤੇ ਆਪਾਂ ਗੁਲਾਈ ਪਾ ਦੇਣੀ ਆ, ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਇਹਨਾਂ ਦੀ ਕਟਾਈ। ਅਗਰ ਅਸੀਂ ਪ੍ਰੋਪਰ ਇਸੀ ਕਟਾਈ ਤੇ ਕਟਾਈ ਕਰਾਂਗੇ ਤੇ ਸਾਡਾ ਕਦੀ ਵੀ ਤੀਰਾ ਨਹੀਂ ਡਿੱਗੇਗਾ ਤੇ ਸਾਡਾ ਗਲਾ ਵੀ ਨਹੀਂ ਇੱਧਰ ਉੱਧਰ ਜਾਏਗਾ। ਬਹੁਤ ਵਧੀਆ ਤਰ੍ਹਾਂ ਸਾਡੀ ਮੋਢੇ ਦੀ ਸ਼ੇਪ ਆਏਗੀ। ਕਈ ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ, ਜਿਨ੍ਹਾਂ ਦੀ ਬ੍ਰੈਸਟ ਭਾਰੀ ਹੁੰਦੀ ਹੈ ਤੇ ਉਹਨਾਂ ਦੀ ਤੀਰੇ ਦੀ ਪ੍ਰੋਬਲਮ ਆਉਂਦੀ ਆ, ਪਰ ਜੋ ਅਸੀਂ ਕਟਾਈ ਦੱਸੀ ਆ, ਇਹਦੇ ਅਕੋਰਡਿੰਗ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਹੁਣ ਅਸੀਂ ਇਹਦੇ ਫਰੰਟ ਦੇ ਦੋ ਪੀਸ ਚੁੱਕ ਲਾਂਗੇ ਤੇ ਉਹਦੀ ਅਸੀਂ ਫਰੰਟ ਦੀ ਕਟਾਈ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਪਲੇਟ ਪਾਣੇ ਆ ਤੇ ਜਿਹੜੇ ਅਸੀਂ ਫਰੰਟ 'ਚ ਪਲੇਟ ਪਾਣੇ ਆ, ਉਹਨਾਂ ਦੀ ਆਪਾਂ ਉੱਪਰੋਂ ਸ਼ੋਲਡਰ ਤੋਂ ਲੈਣਾ ਹੈ ਸਾਢੇ ਗਿਆਰਾਂ, ਠੀਕ ਹੈ ਜੀ। ਸਾਢੇ ਗਿਆਰਾਂ ਤੇ ਮਾਰਕਿੰਗ ਕਰਕੇ ਹੁਣ ਆਪਾਂ ਚਾਰ ਇੰਚ ਦਾ ਇਹਦੇ ਵਿੱਚ ਚਾਰ ਇੰਚ ਦੀ ਮਾਰਕਿੰਗ ਕਰਾਂਗੇ। ਡਿਸਟੈਂਸ ਜਿਹੜਾ ਹੈਗਾ ਵਾ ਅੱਠ ਇੰਚ ਦਾ ਹੁੰਦਾ ਏ। ਚਾਰ ਇੰਚ ਦਾ ਡਿਸਟੈਂਸ ਲਵਾਂਗੇ ਤੇ ਸਾਡਾ ਫਰੰਟ ਪਲੇਟ ਪਏਗਾ ਸੱਤ ਇੰਚ ਤੇ। ਠੀਕ ਹੈ ਜੀ, ਸੱਤ ਇੰਚ ਤੇ ਅਸੀਂ ਮਾਰਕਿੰਗ ਕਰ ਲਈ ਤੇ ਨੀਚੋਂ ਵੀ ਆਪਾਂ ਦੇਖ ਲੈਣਾ ਹੈ ਕਿ ਸਾਡਾ ਚਾਰ ਇੰਚ ਆ ਰਿਹਾ। ਅਸੀਂ ਇੱਥੇ ਮਾਰਕਿੰਗ ਕਰ ਲਈ। ਇਹ ਸਾਡੇ ਪਲੇਟਾਂ ਦੀ ਮਾਰਕਿੰਗ ਹੋ ਗਈ। ਇਹੀ ਮਾਰਕਿੰਗ ਆਪਾਂ ਦੂਸਰੀ ਸਾਈਡ ਕਰਾਂਗੇ। ਹਮੇਸ਼ਾ ਜਦੋਂ ਵੀ ਸੂਟ ਕੱਟਣਾ ਹੋਵੇ, ਇਹਦੇ ਸੈਂਟਰ 'ਚ ਮਾਰਕਿੰਗ ਦਾ ਨਿਸ਼ਾਨ ਜ਼ਰੂਰ ਲਗਾਉਣਾ। ਅਗਰ ਅਸੀਂ ਸੈਂਟਰ 'ਚ ਮਾਰਕਿੰਗ ਕੀਤੀ ਹੋਏਗੀ ਨਾ, ਸਾਡਾ ਸੈਂਟਰ ਕਦੀ ਨਹੀਂ ਵਿਗੜੇਗਾ। ਚਲੋ ਜੀ, ਜੁੜੇ ਰਹਿਣਾ ਸਾਡੇ ਨਾਲ। ਸਾਡੇ ਚੈਨਲ ਨੂੰ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਜੁੜੇ ਰਹਿਣਾ ਸਾਡੇ ਨਾਲ ਤੇ ਬੈਲ ਬਟਨ ਔਨ ਜ਼ਰੂਰ ਕਰਨਾ। Thank you ਜੀ।